ਹਰ ਸੰਗਤ ਜੀਓ, ਦਾਸ ਆਪ ਜੀ ਨਾਲ ਜੋ ਲਿਖ ਸਾਂਝੀ ਕਰੇਗਾ, 29 ਵਿਸਾਖ ਸ਼ਹਿਨਸ਼ਾਹੀ ਸੰਮਤ 4, ਦਲੀਪ ਸਿੰਘ ਦੇ ਗ੍ਰਹਿ ਬਾਊਪੁਰ, ਜ਼ਿਲ੍ਹਾ ਗੁਰਦਾਸਪੁਰ। 29 ਵਿਸਾਖ ਨੂੰ ਵਿਹਾਰ ਹੋਇਆ ਬਾਪੂ ਦਲੀਪ ਸਿੰਘ ਜੀ ਦੇ ਗ੍ਰਹਿ। ਉਸ ਲੇਖ ਦੇ ਬਾਰੇ 'ਚ ਥੋੜ੍ਹਾ ਬਾਪੂ ਜੀ ਆਪ ਜੀ ਨਾਲ ਦੱਸਣਗੇ ਕਿ ਤ੍ਰੇਤੇ ਦੇ ਵਿੱਚ ਰਾਮ ਤੇ ਵਸ਼ਿਸ਼ਟ ਦੇ ਨਾਲ ਇਹਨਾਂ ਦੀ ਕੀ ਗੱਲਬਾਤ ਹੋਈ।
ਪਿਆਰੀ ਆਦ ਸੰਗਤ ਜੀ।
ਅੱਗੇ ਆ ਜਾਓ।
ਨਹੀਂ, ਐਉਂ ਕਰਦੇ ਮੇਰੇ ਕੋਲ।
ਕੀ ਹੋ ਗਿਆ?
ਪਿਆਰੀ ਆਦ ਸੰਗਤ ਜੀ, ਮੈਂ ਆਪਣੇ ਬਾਪ ਕੋਲੋਂ ਤਰਸ ਮੰਗਣਾ ਤੇ ਆਪਣੇ ਬਚਨ ਆਪ ਕਰਾਏ।
Rajinder PGI.
ਇਹ ਜਿਹੜੀ ਕਾਲ ਪੁਰਖ ਨੇ, ਨਿਰਗੁਣ ਨਿਰਵੈਰ ਨੇ ਰਚਨਾ ਰਚੀ ਆ, ਇਹ ਚੌਂ ਯੁੱਗਾਂ ਦੇ ਲੇਖ ਜਿਹੜੇ ਗੁਰੂਆਂ ਪੀਰਾਂ ਨਾਲ ਭਗਤਾਂ ਮੁਰੀਦਾਂ ਦੇ ਵਾਅਦੇ ਹੋ ਗਏ ਬਈ ਕਲਯੁਗ ਵਿੱਚ ਪੁਰਖ ਅਕਾਲ ਆਏ ਦਾ ਜਿਨ ਸਾਨੂੰ ਭੇਜਿਆ, ਤੇ ਲੇਖ ਤੁਹਾਡੇ ਉਹ ਦੇ ਦਾ ਜਿਹੜੇ ਸਾਡੇ ਨਾਲ ਵਾਅਦੇ ਹੋ ਗਏ ਨੇ। ਜਦੋਂ ਰਾਮ ਤੇ ਰਾਮ ਦਾ ਗੁਰੂ ਸੀ ਵਸ਼ਿਸ਼ਟ, ਸੱਚੇ ਪਿਤਾ ਜੀ ਦੱਸਿਆ ਤੇ ਇਹ ਤੇਰੇ ਖੇਤਾਂ 'ਚ ਠਹਿਰੇ ਨੇ ਦੋਏ, ਰਾਮ ਤੇ ਵਸ਼ਿਸ਼ਟ। ਤੂੰ ਉਦੋਂ ਕਰਥਾਨ ਸਾਂ, ਤੂੰ ਇਹਨਾਂ ਨਾਲ ਮਿਲਿਆ, ਬੇਨਤੀ ਕੀਤੀ ਆ ਵੀ ਤੁਸੀਂ ਮੇਰੇ ਮਹਿਮਾਨ ਆਏ ਹੋ ਤੇ ਅੱਜ ਭੋਜਨ ਮੇਰੇ ਕੋਲ ਛਕਣਾ। ਉਹ ਰਾਮ ਨੇ ਕਰਥਾਨ ਦਾ ਫੜ ਕੇ ਕਾਨ ਚਾਰ ਕੁੰਡ ਦਿੱਤਾ ਭੁਆਈ ਆ, ਮਗਰੋਂ ਚਰਨ ਮਾਰਿਆ ਉਹਦੀ ਤੇ ਟਾਂਗ, ਕਰਥਾਨ ਦੀ ਨਿਕਲ ਗਈ ਚਾਂਗ, ਰੋ ਕੇ ਦਿੱਤੀ ਦੁਹਾਈ ਆ, ਰਾਮ ਨੇ ਅੰਦਰ ਪ੍ਰੇਮ ਦੀ ਦਿੱਤੀ ਕਾਂਗ। ਮੈਂ ਕੀ ਕਰਨਾ ਸੀ, ਪਿਤਾ ਜੀ ਕਹਿੰਦੇ ਨੇ ਤੇ ਉਹ ਕੀ ਰਾਮ ਤੇ ਵਸ਼ਿਸ਼ਟ ਕਹਿੰਦੇ ਨੇ ਵੀ ਸਾਡਾ ਵੀ ਵੱਸ ਨਹੀਂ, ਇਹ ਬਚਨ ਜਿਹੜੇ ਤੇਰੇ ਨਾਲ ਹੋ ਰਹੇ ਨੇ ਨਾ, ਉਹ ਆਪ ਕਰਾ ਰਹੇ ਨੇ। ਕੀ ਵਾਅਦਾ ਹੋਇਆ? ਕਰਥਾਨ ਨੇ ਕਿਹਾ, ਤੁਸੀਂ ਜਗਤ ਦੇ ਗੁਰੂ ਹੋ, ਮੈਨੂੰ ਉਹਦੀ ਗੱਲ ਦੱਸੋ ਜਿਹੜਾ ਆਸ਼ਕਾਂ ਮਸ਼ੂਕਾਂ ਤੋਂ ਪਰੇ ਡੇਰਾ, ਉਹਨੇ ਕਦੋਂ ਆਉਣਾ? ਰਾਮ ਵਸ਼ਿਸ਼ਟ ਨੂੰ ਕਿਹਾ ਕਰਥਾਨ ਨੇ ਵੀ ਤੁਸੀਂ ਜਗਤ ਦੇ ਗੁਰੂ ਹੋ ਤੇ ਮੈਨੂੰ ਉਹਦੀ ਗੱਲ ਦੱਸੋ ਜਿਹੜਾ ਆਸ਼ਕਾਂ ਮਸ਼ੂਕਾਂ ਤੋਂ ਪਰੇ ਡੇਰਾ, ਜਿਹਨੇ ਤੁਹਾਨੂੰ ਘਲਾਇਆ, ਉਹਨੇ ਕਦੋਂ ਆਉਣਾ? ਉਹਨਾਂ ਵਾਅਦਾ ਕੀਤਾ ਵੀ ਅੱਜ ਵੀ 29 ਵਿਸਾਖ ਆ, ਤੇ ਜਦੋਂ ਉਹ ਨਿਰਗੁਣ ਨਿਰਵੈਰ ਆਇਆ, ਉਦਣ ਵੀ 29 ਵਿਸਾਖ ਹੋਏਦਾ, ਤੇਰੇ ਕੋਲ ਆਪ ਜਾਏਦਾ ਤੇਰੇ ਘਰ। ਇਹ ਮੇਰਾ ਬਾਪ 29 ਵਿਸਾਖ ਨੂੰ ਮੈਂ ਟੂਰ ਨਹੀਂ ਘੱਲਿਆ। ਇਹ ਮੇਰਾ ਬਾਪ ਉਹ ਜਿਹੜਾ ਵਾਅਦਾ ਰਾਮ ਵਸ਼ਿਸ਼ਟ ਨਾਲ ਹੋਇਆ ਸੀ, ਉਹ 29 ਵਿਸਾਖ ਨੂੰ ਆਪ ਪਰਮੇਸ਼ਰ ਨੇ ਜਾ ਕੇ ਪਿੰਡ ਬਾਬੂਪੁਰ ਦਲੀਪ ਸਿੰਘ ਦੇ ਘਰ ਮੇਰੇ ਵੀਰ ਜੀ ਵੀ ਕਹਿੰਦੇ ਜੇ ਜਿਹੜਾ ਸੀਨ ਵਿਖਾਲੇ ਤੇ ਜਿਹੜੇ ਪਰਮੇਸ਼ਰ ਨੇ ਰੰਗ ਵਿਖਾਲੇ ਨੇ, ਬਾਹਰ ਵੀ ਕਿਸੇ ਨੂੰ ਗੱਲ ਕਰੋ, ਚੌਂ ਯੁੱਗਾਂ ਦੇ ਲੇਖ ਕਿਸ ਤਰ੍ਹਾਂ ਅਕਾਲ ਪੁਰਖ ਨੇ ਆਣ ਕੇ ਪੂਰੇ ਕੀਤੇ ਨੇ। ਹੁਣ ਮੇਰਾ ਵੀਰ ਲਿਖਤ ਪੜ੍ਹਦਾ, ਮੈਂ ਤੇ ਥੋੜ੍ਹਾ ਜਿਹਾ ਹਿੰਟ ਦਿੱਤਾ, ਤੁਹਾਨੂੰ ਆਪੇ ਹੀ ਪਤਾ ਲੱਗ ਜਾਣਾ ਵੀ ਕੀ ਵਾਅਦਾ ਸੀ ਤੇ ਕੀ ਰਾਮ ਵਸ਼ਿਸ਼ਟ ਨੇ ਕਿਹਾ ਵੀ ਅਸੀਂ ਵੀ ਨਿਰਗੁਣ ਜੋਤ ਉੱਦਣ ਆਵਾਂਗੇ 29 ਵਿਸਾਖ ਨੂੰ। ਪੜ੍ਹ ਭਾਈ, ਮਹਾਰਾਜ ਕਿਰਪਾ ਕਰੇ।
ਸੋ ਹਰ ਸੰਗਤ ਜੀਓ, ਉਸ ਵੇਲੇ ਵੀ ਤ੍ਰੇਤਾ ਦੇ ਟਾਈਮ ਇਹ ਬਾਪੂ ਜੀ ਦਾ ਜਿਹੜਾ ਜਨਮ ਸੀ, ਜਾਮਾ ਸੀ, ਉਹ ਕਿਸਾਨ ਸੀ ਉਸ ਵੇਲੇ। ਕੀ ਗੱਲਬਾਤ ਹੋਈ? ਰਾਮ ਵਸ਼ਿਸ਼ਟ ਜੀ ਇਹਨਾਂ ਦੇ ਕੋਲ ਆ ਗਏ, ਕਿਵੇਂ ਗੱਲ ਹੋਈ? ਰਾਮ ਵਸ਼ਿਸ਼ਟ ਦੇ ਕੋਲ ਆ ਗਿਆ ਕਿਸਾਨ, ਖੁਸ਼ੀਆਂ ਪੰਧ ਮੁਕਾਈ ਆ। ਵੇਖਿਆ ਨਾਲ ਧਿਆਨ, ਪਲਕ ਅੱਖ ਬਦਲਾਈ ਆ। ਅੰਦਰੋਂ ਹੋਇਆ ਗਿਆਨ, ਵਜੀ ਸੱਚ ਵਧਾਈ ਆ। ਚਰਨੀਂ ਡਿੱਗਾ ਆਨ, ਸੀਸ ਸਰ ਨਿਵਾਈ ਆ। ਬੋਲ ਕੇ ਨਾਲ ਜ਼ੁਬਾਨ ਬੇਨਤੀ ਇੱਕ ਸੁਣਾਈ ਆ। ਕੀ ਬੇਨਤੀ ਕੀਤੀ ਸੀ ਉਸ ਵੇਲੇ ਬਾਪੂ ਨੇ ਰਾਮ ਵਸ਼ਿਸ਼ਟ ਅੱਗੇ? ਕੀ ਕਿਹਾ? ਤੁਸੀਂ ਪਰਦੇਸੀ ਮੇਰੇ ਮਹਿਮਾਨ, ਭੋਜਨ ਦੇਵਾਂ ਚਖਾਈ ਆ। ਕਿ ਤੁਸੀਂ ਮੇਰੇ ਮਹਿਮਾਨ ਹੋ, ਕੌਣ? ਰਾਮ ਤੇ ਵਸ਼ਿਸ਼ਟ, ਤੁਸੀਂ ਆਏ ਜੇ ਤਾਂ ਤੁਹਾਨੂੰ ਮੈਂ ਭੋਜਨ ਚਖਾ ਦੇਵਾਂ। ਭੋਜਨ ਦੇਵਾਂ ਚਖਾਈ ਆ। ਰਾਮ ਨੇ ਪਕੜ ਕੇ ਉਸ ਦਾ ਕਾਨ, ਚਾਰੋਂ ਕੂੰਟ ਦਿੱਤਾ ਪਵਾਈ ਆ। ਚਰਨ ਮਾਰਿਆ ਉਸ ਦੀ ਉੱਤੇ ਟਾਂਗ, ਬਦਨ ਦਿੱਤਾ ਹਿਲਾਈ ਆ। ਉਸ ਦੀ ਨਿਕਲ ਗਈ ਝਾਂਗ, ਰੋ ਕੇ ਦਿੱਤੀ ਦੁਹਾਈ ਆ। ਰਾਮ ਪ੍ਰੇਮ ਦੀ ਅੰਦਰ ਦਿੱਤੀ ਕਾਂਗ, ਅੰਮ੍ਰਿਤ ਮੇਘ ਬਰਸਾਈ ਆ। ਫਿਰ ਪਿਆਰ ਵੀ ਦਿੱਤਾ ਉਸ ਦੇ ਬਾਅਦ। ਉਨ ਵੇਖਿਆ ਗਮੀ ਸਵਾਂਗ, ਹੈਰਾਨੀ ਵਿੱਚ ਆਪਣਾ ਆਪ ਬਦਲਾਈ ਆ। ਮੈਂ ਕੀ ਇੱਥੋਂ ਮੰਗਾਂ ਮਾਂਗ, ਇੱਛਾ ਇੱਕ ਪ੍ਰਗਟਾਈ ਆ। ਫੇਰ ਪੁੱਟ ਕੇ ਇੱਕ ਪਲਾਂਗ, ਅੱਗੇ ਹੋ ਕੇ ਸੀਸ ਝੁਕਾਈ ਆ।
ਜੋਤੀ ਜੋਤ ਸਰੂਪ ਹਰ ਰੱਬ ਆਪਣੀ ਕਿਰਪਾ ਕਰ, ਕਰੇ ਖੇਲ ਸੱਚ ਹਰ ਹਰ ਕਰਤਾ ਵੱਡ ਵਡਿਆਈਆ। ਕਿਰਸਾਨ ਕਹੇ ਮੇਰੀ ਵੇਖੋ ਪਿਛਲੀ ਕਿਰਸ, ਸਹਿਜ ਨਾਲ ਸਮਝਾਈਆ। ਮੈਨੂੰ ਇੱਕ ਦੇ ਮਿਲਣ ਦੀ ਹਿਰਸ। ਕੀ ਕਿਹਾ ਉਸ ਵੇਲੇ ਰਾਮ ਤੇ ਵਸਿਸ਼ਟ ਨੂੰ ਕਿਰਸਾਨ ਬਾਪੂ ਦਲੀਪ ਸਿੰਘ ਨੇ? ਕੀ ਕਿਹਾ ਉਸ ਵੇਲੇ ਕਿ ਮੈਨੂੰ ਇੱਕ ਦੇ ਮਿਲਣ ਦੀ ਮੈਨੂੰ ਹਿਰਸ ਆ, ਦੋ ਚਾਰ ਦੀ ਨਹੀਂ। ਕੀ ਕਿਹਾ? ਮੈਨੂੰ ਇੱਕ ਮਿਲਣ ਦੀ ਹਿਰਸ, ਹਵਸ ਦੇਣੀ ਬੁਝਾਈਆ। ਵੇਖਿਓ ਤੁਸੀਂ ਪਰਦੇਸੀ ਹੋ ਕੇ ਜਾਇਓ ਨਾ ਖਿਸਕ। ਇਹ ਵੀ ਗੱਲ ਕਹਿ ਤੀ ਕਿ ਤੁਸੀਂ ਪਰਦੇਸੀ ਜੇ, ਕਿਤੇ ਖਿਸਕ ਨਾ ਜਾਇਓ, ਮੈਨੂੰ ਗੱਲ ਦੱਸ ਕੇ ਜਾਇਓ। ਵੇਖਿਓ ਤੁਸੀਂ ਪਰਦੇਸੀ ਹੋ ਕੇ ਜਾਇਓ ਖਿਸਕ, ਭੱਲੂ ਨਾ ਜਾਣਾ ਛੁਡਾਈਆ। ਤੁਸੀਂ ਟਾਂਕ ਤੇ ਨਹੀਂ ਦੋਵੇਂ ਜਿਸਤ, ਰਾਮ ਵਸਿਸ਼ਟ ਸੋਭਾ ਪਾਈਆ। ਤੁਸੀਂ ਸਤਿਗੁਰੂ ਜਗਤ ਜਗਤ ਵਾਲਾ ਭੋਗੇ ਗ੍ਰਸਤ। ਤੁਸੀਂ ਕੌਣ ਜੇ? ਸਤਿਗੁਰੂ ਜਗਤ ਜਗਤ ਵਾਲਾ ਭੋਗੋ ਗ੍ਰਸਤ, ਗ੍ਰਸਤੀਆਂ ਵਿੱਚ ਲੁਕਾਈਆ। ਓ ਮੈਨੂੰ ਉਸ ਇੱਕ ਦਾ ਇਸ਼ਕ, ਮੈਨੂੰ ਤਾਂ ਉਸ ਇੱਕ ਦਾ ਇਸ਼ਕ ਆ ਮੈਨੂੰ ਮਿਲਣ ਦਾ, ਜੋ ਆਸ਼ਕ ਮਸ਼ੂਕਾਂ ਤੋਂ ਪਰੇ ਡੇਰਾ ਲਾਈਆ। ਓ ਰਾਮ, ਓ ਵਸਿਸ਼ਟ, ਤੁਹਾਡੇ ਦੋਹਾਂ ਤੋਂ ਪਰੇ ਇਸ਼ਟ। ਇਹ ਗੱਲਾਂ ਹੋਈਆਂ ਸੀ ਉਸ ਵੇਲੇ ਵੀ। ਤੁਹਾਡੇ ਦੋਹਾਂ ਤੋਂ ਪਰੇ ਇਸ਼ਟ, ਉਸ ਇਸ਼ਟ ਦੀ ਆਸ਼ਾ ਮੈਂ ਤਕਾਈਆ। ਉਸ ਇਸ਼ਟ ਦੀ ਵੀ ਆਸ਼ਾ ਬਾਪੂ ਨੇ ਉਸ ਵੇਲੇ ਵੀ ਦੇਖੀ ਸੀ। ਉਹ ਭਗਵਾਨ ਉਹਨਾਂ ਦੇ ਘਰ ਗਿਆ। ਮੈਨੂੰ ਸੱਚ ਦੱਸੋ, ਕੌਣ ਵੇਲੇ ਆਵੇ ਵਿੱਚ ਸ੍ਰਿਸ਼ਟ, ਨਿਰਗੁਣ ਹੋ ਕੇ ਫੇਰਾ ਪਾਈਆ।
ਨਿਰਗੁਣ ਹੋ ਕੇ।
ਉਸ ਵੇਲੇ ਪੁੱਛ ਲਿਆ ਸੀ ਇਹਨਾਂ ਨੇ ਕਿ ਮੈਨੂੰ ਸੱਚ ਦੱਸੋ ਤੁਸੀਂ ਕਿ ਕਿਹੜਾ ਵੇਲਾ ਹੋਵੇਗਾ ਸ੍ਰਿਸ਼ਟੀ ਸੰਸਾਰ ਦੇ ਵਿੱਚ ਜਿਹੜਾ ਨਿਰਗੁਣ ਹੋ ਕੇ ਫੇਰਾ ਪਾਵੇਗਾ ਪਰਮਾਤਮਾ? ਕੀ ਗੱਲ, ਕੋਈ ਹੋਰ ਗਿਆ ਸੀ ਉਹਨਾਂ ਦੇ ਘਰ? ਨਿਰਗੁਣ ਹੋ ਕੇ ਫੇਰਾ ਪਾਈਆ, ਬਿਨ ਕਲਮ ਸ਼ਾਹੀ ਲਿਖ ਦਿਓ ਲਿਖਤ। ਬਿਨ ਕਲਮ ਸ਼ਾਹੀ ਤੂੰ ਅੱਜ ਮੈਨੂੰ ਲਿਖ ਕੇ ਦੇ ਦਿਓ। ਲੇਖਾ ਹੱਥ ਫੜਾਈਆ। ਜੋਤੀ ਜੋਤ ਸਰੂਪ ਹਰ ਰੱਬ ਆਪਣੀ ਕਿਰਪਾ ਕਰ, ਸਦਾ ਆਪਣਾ ਰੰਗ ਰੰਗਾਈਆ। ਵਸਿਸ਼ਟ ਕਿਹਾ ਸੁਣ ਕਿਰਸਾਨਾ, ਵਸਿਸ਼ਟ ਨੇ ਸਮਝਾਇਆ ਕਿਰਸਾਨ ਨੂੰ, ਕਿਰਸ ਨਾਲ ਜਨਾਈਆ, ਕਰੇ ਖੇਲ ਸ਼੍ਰੀ ਭਗਵਾਨਾ, ਹਰ ਕਰਤਾ ਬੇਪਰਵਾਹੀਆ।
ਜਿਸ ਵੇਲੇ ਤ੍ਰੇਤਾ ਦੁਆਪਰ ਕਲਯੁਗ ਅੰਤਮ ਹੋਵੇ ਜਹਾਨਾ। ਵਸ਼ਿਸ਼ਟ ਨੇ ਗੱਲ ਦੱਸਤੀ ਸੀ ਉਸ ਵੇਲੇ ਵੀ। ਜਿਸ ਵੇਲੇ ਤ੍ਰੇਤਾ ਦੁਆਪਰ ਕਲਯੁਗ ਅੰਤਮ ਹੋਵੇ ਜਹਾਨਾ, ਜਹਾਲਤ ਕੂੜ ਲੁਕਾਈਆ, ਸੱਚ ਪਿਆਰ ਨਾ ਰਹੇ ਕਿਸੇ ਰਾਮਾ। ਇਹ ਸਮਾਂ ਦੱਸਦਾ ਸੀ ਉਸ ਵੇਲੇ ਕਿ ਸੱਚ ਦਾ ਪਿਆਰ ਨਹੀਂ ਰਹੇਗਾ ਕਿਸੇ ਰਾਮ ਨਾਲ ਵੀ। ਰਮਿਆ ਰਾਮ ਨਾ ਕੋਈ ਮਨਾਈਆ, ਉਸ ਵੇਲੇ ਪ੍ਰਭੂ ਪਹਿਰੇ ਗਮੀ ਜਾਮਾ। ਇਹ ਉਹ ਜੇ ਜਿਹੜੇ ਵੀਰ ਬਲਜਿੰਦਰ ਨੇ ਲਿਖਤ ਪੜ੍ਹੀ ਸੀ, ਉਹਨੇ ਪੁੱਛਿਆ ਸੀ ਨਾ ਦੋਨਾਂ, ਤੁਸੀਂ ਕੌਣ ਜੇ? ਉਹਨੇ ਕਿਹਾ, ਮੈਂ ਉਹ ਜੋ ਸੁੱਤੇ ਪ੍ਰਕਾਸ਼ ਕਰਾਉਂਦਾ ਰਿਹਾ। ਉਸ ਵੇਲੇ ਪ੍ਰਭੂ ਪਹਿਰੇ ਗਮੀ ਜਾਮਾ, ਨਿਰਗੁਣ ਜੋਤ ਕਰੇ ਰੁਸ਼ਨਾਈਆ। ਖੇਲ ਖੇਲੇ ਦੋ ਜਹਾਨਾਂ, ਜਹਾਲਤ ਮੇਟੇ ਕੂੜ ਲੁਕਾਈਆ। ਪ੍ਰਗਟ ਹੋਵੇ ਵੱਡ ਇਮਾਮਾ, ਅਮਲਾਂ ਤੋਂ ਬਾਹਰ ਸੋਭਾ ਪਾਈਆ। ਜਿਸ ਦਾ ਝੁੱਲੇ ਇੱਕ ਨਿਸ਼ਾਨਾ, ਬ੍ਰਹਮੰਡ ਖੰਡ ਸੀਸ ਨਿਵਾਈਆ। ਗੁਰੂ ਅਵਤਾਰ ਪੈਗੰਬਰ ਕਰਨ ਸਲਾਮਾਂ। ਨਿਸ਼ਾਨੀ ਦੱਸਦੀ ਹੈ, ਜਦੋਂ ਆਇਆ ਉਹਨੂੰ ਗੁਰੂ ਅਵਤਾਰ ਪੀਰ ਪੈਗੰਬਰ ਕੀ ਕਰਨਗੇ? ਸਲਾਮਾਂ ਕਰਨਗੇ, ਨਮਸਕਾਰਾਂ ਕਰਨਗੇ। ਯਾਦ ਰੱਖਣੀ ਇਸ ਲਾਈਨ ਨੂੰ। ਨਮੋ ਨਮੋ ਕਹਿ ਕੇ ਚਰਨਾਂ ਖਾਕ ਰਮਾਈਆ। ਉਹਦੇ ਚਰਨਾਂ ਦੇ ਵਿੱਚ ਜਿਹੜਾ ਉਹ ਟਹਿ ਢੇਰੀ ਵੀ ਉਹ ਵੀ ਹੋਣਗੇ। ਨਮੋ ਨਮੋ ਕਹਿ ਕੇ ਚਰਨਾਂ ਖਾਕ ਰਮਾਈਆ। ਉਸ ਦਾ ਬਜਣਾ ਇੱਕ ਦਮਾਮਾ, ਡੰਕਾ ਧੁਰ ਦਾ ਕਰੇ ਸ਼ਨਵਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਸਾਚਾ ਰੰਗ ਇੱਕ ਚੜਾਈਆ। ਰਾਮ ਕਹੇ ਸੁਣ ਕਿਰਸਾਨ, ਵੇਖ ਆਪਣੀ ਖੇਤੀਬਾੜੀ। ਵਸ਼ਿਸ਼ਟ ਨੇ ਪਹਿਲਾਂ ਗੱਲ ਦੱਸੀ, ਫਿਰ ਰਾਮ ਜੀ ਕੀ ਕਹਿੰਦੇ ਕਿਰਸਾਨ ਨੂੰ, ਆਪਣੀ ਖੇਤੀਬਾੜੀ ਦੇਖ, ਬਹੁਤਾ ਧਿਆਨ ਨਾ ਉਧਰ ਦੇ ਭਗਵਾਨ ਵੱਲ। ਰਾਮ ਕਹੇ ਸੁਣ ਕਿਰਸਾਨ, ਵੇਖ ਆਪਣੀ ਖੇਤੀਬਾੜੀ, ਖੇਤਰਪਾਲ ਸੇਵ ਕਮਾਈਆ। ਜਿਸ ਵੇਲੇ ਚੌਥੇ ਯੁਗ ਵਿੱਚ ਚੌਥੇ ਸਮਦੀ ਆਵੇ ਹਾੜੀ, ਹਾੜਾ ਤੇਰਾ ਵੇਖ ਵਿਖਾਈਆ। ਪ੍ਰਭ ਖੇਲ ਕਰੇ ਅਪਰ ਅਪਾਰੀ, ਅਪਰੰਪਰ ਸੁਆਮੀ ਧੁਰ ਦਰਗਾਹੀਆ। ਗੁਰ ਅਵਤਾਰ ਪੈਗੰਬਰਾਂ ਸਭ ਦੀ ਚੁੱਕੇ ਵਾਰੀ, ਵਾਰਸ ਰਹਿਣ ਕੋਈ ਨਾ ਪਾਈਆ। ਨਿਰਗੁਣ ਜੋਤ, ਨਿਰਗੁਣ ਨੂਰ ਜੋਤ ਕਰੇ ਉਜਿਆਰੀ, ਨੂਰ ਨੂਰਾਨਾ ਡਗਮਗਾਈਆ। ਤੇਰਾ ਲੈਣਾ ਦੇਣਾ ਮੁਕਾਵੇ ਵੱਡ ਸੰਸਾਰੀ, ਮਹਾਸਾਰਥੀ ਆਪ ਹੋ ਜਾਈਆ। ਧੁਰ ਦਾ ਹੁਕਮ ਬਣ ਲਖਾਰੀ, ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ। ਕਰੇ ਖੇਲ ਸਾਚਾ ਹਰ, ਸਾਚਾ ਮੇਲਾ ਲੈ ਮਿਲਾਈਆ।
ਵਸਿਸ਼ਟ ਕਹੇ ਮੈਂ ਦਸਾਂ ਵਿਸ਼ਾਲ, ਧੁਰ ਦਾ ਹੁਕਮ ਸਮਝਾਈਆ। ਕਿਰਪਾ ਕਰੇ ਦੀਨ ਦਿਆਲ, ਦਇਆ ਨਿਧ ਇੱਕ ਸ਼ਰਨਾਈਆ। ਜਿਸ ਵੇਲੇ ਗੁਰੂ ਅਵਤਾਰ ਪੈਗੰਬਰਾਂ ਦਾ ਚੁੱਕੇ ਕਾਲ, ਸਮਾਂ ਰਹਿਣ ਕੋਈ ਨਾ ਪਾਈਆ। ਸਭ ਦਾ ਲੇਖਾ ਪਿਛਲਾ ਕਰ ਵਹਾਲ, ਵਹਿਬਲ ਆਪਣੀ ਧਾਰ ਸਮਝਾਈਆ। ਉਸ ਵੇਲੇ ਤੇਰਾ ਪੂਰਾ ਹੋਵੇ ਸਵਾਲ, ਬੇਨਤੀ ਆਪਣੇ ਲੇਖੇ ਪਾਈਆ। ਅਸੀਂ ਵੀ ਵੇਖਣ ਆਈਏ, ਉਹ ਕਹਿੰਦੇ ਅਸੀਂ ਵੀ ਆਵਾਂਗੇ। ਅਸੀਂ ਵੀ ਵੇਖਣ ਆਈਏ ਸੁਹੰਜਣਾ ਸਮਾਂ ਅਗੰਮੀ ਹਾਲ। ਰਾਮ ਵਸਿਸ਼ਟ ਦੋਹਾਂ ਕੀਤਾ ਇਕਰਾਰ, ਕੋਲ ਨਾਲ ਸਮਝਾਈਆ। ਰਸਨਾ ਵਾਲਾ ਨਹੀਂ ਤਕਰਾਰ, ਜਿਹਵਾ ਵਾਲੀ ਨਾ ਕੋਈ ਲੜਾਈਆ। ਇਹ ਹੁਕਮ ਸੱਚੀ ਸਰਕਾਰ, ਧੁਰ ਫਰਮਾਨਾਂ ਦੀਏ ਜਨਾਈਆ। ਜਿਸ ਵੇਲੇ ਆਵੇ ਕਲਯੁਗ ਅੰਤਮ ਵਾਰ, ਵਾਰਤਾ ਪਿਛਲੀ ਦੇ ਮੁਕਾਈਆ। ਸਾਚਾ ਨਾਮ ਕਰ ਉਜਿਆਰ, ਚਾਰੋਂ ਕੂੰਟ ਕਰੇ ਰੁਸ਼ਨਾਈਆ। ਕਿਰਸਾਨ ਕਿਹਾ ਮੇਰਾ ਹੋਵੇ, ਕਿਰਸਾਨ ਕਹੇ ਕਿ ਮੇਰਾ ਹੋਵੇ ਕਸਬ। ਇਹ ਵੀ ਧਿਆਨ ਦਿੰਦੇ ਰਹਿਓ ਕਿ ਕਿਰਸਾਨ ਨੇ ਕੀ ਗੱਲ ਕੀਤੀ ਸੀ। ਸੱਚ ਦਿਓ ਸਮਝਾਈਆ, ਕਿ ਜਦੋਂ ਉਹ ਕਲਯੁਗ ਦਾ ਵੇਲਾ ਆਇਆ ਤਾਂ ਉਸ ਵੇਲੇ ਮੇਰੀ ਜਾਤੀ, ਮੇਰੀ ਪ੍ਰਾਣੀ ਕੀ ਹੋਵੇਗੀ? ਕੀ ਪੁੱਛਿਆ ਉਸ ਵੇਲੇ? ਕਿਰਸਾਨ ਕਿਹਾ ਕੀ ਮੇਰਾ ਹੋਵੇ ਕਸਬ, ਸੱਚ ਦਿਓ ਸਮਝਾਈਆ। ਕੀ ਜਾਤੀ ਹੋਵੇ ਮਜ਼ਹਬ, ਪਰਦਾ ਦੇਣਾ ਉਠਾਈਆ। ਕਿਸ ਨੂੰ ਕਰਾਂ ਅਦਬ, ਕਿਸ ਨੂੰ ਸੀਸ ਨਿਵਾਈਆ। ਕਿਸ ਦੇ ਚੁੰਮਾਂ ਕਦਮ, ਕਿਸ ਦੇ ਚੁੰਮਾਂ ਕਦਮ, ਤੂੜੀ ਕਾਕ ਰਮਾਈਆ। ਵਸਿਸ਼ਟ ਨੇ ਹੱਥ ਫੇਰਿਆ ਉੱਤੇ ਬਦਨ, ਬਦੀ ਅੰਦਰੋਂ ਦਿੱਤੀ ਕਢਾਈਆ। ਰਾਮ ਨੇ ਆਪਣੇ ਚਰਨ ਦੇ ਵਿੱਚੋਂ ਵਿਖਾਇਆ ਪਦਮ, ਪਦਮਾਂ ਜਨਮਾਂ ਦਾ ਲੇਖਾ ਦਿੱਤਾ ਮੁਕਾਈਆ। ਇੱਕ ਪ੍ਰੀਤੀ ਵਿੱਚ ਕਰਕੇ ਮਗਨ, ਸੁਰਤੀ ਸ਼ਬਦ ਜੁੜਾਈਆ। ਜਿਸ ਵੇਲੇ ਗੁਰ ਅਵਤਾਰ ਪੈਗੰਬਰਾਂ ਚੱਲੇ ਕੋਈ ਨਾ ਯਤਨ, ਯਥਾਰਥ ਹੁਕਮ ਨਾ ਕੋਈ ਵਰਤਾਈਆ। ਸਾਚਾ ਰਹੇ ਕੋਈ ਨਾ ਪਤਨ, ਪਤ ਪਰਮੇਸ਼ਵਰ ਮਿਲਨ ਕੋਈ ਨਾ ਪਾਈਆ।
ਉਸ ਵੇਲੇ ਪੁਰਖ ਅਵਿਨਾਸ਼ੀ ਘਟ ਨਿਵਾਸੀ ਆਪਣੀ ਤਾਰੋਂ ਆਵੇ ਨਿਕਲ, ਭਗਤਾਂ ਪੈਜ ਰਖਣ ਜੋਤੀ ਜਾਤਾ ਵੇਸ ਵਟਾਈਆ। ਫਿਰ ਉਹ ਆਪਣੇ ਭਗਤਾਂ ਦੀ ਪੈਜ ਰੱਖਣ ਵੀ ਆਵੇਗਾ, ਤੂੰ ਉਸ ਵੇਲੇ ਵੀ ਕਿਰਸਾਨ ਹੋਵੇਂਗਾ। ਉਹ ਜੋਤੀ ਜਾਤਾ ਜਿਹੜਾ ਉਹ ਵੇਸ ਵਟਾ ਕੇ ਆਵੇਗਾ ਪਰਮਾਤਮਾ, ਕਿਉਂਕਿ ਉਹ ਜਨਮ ਮਰਨ ਦੇ ਵਿੱਚ ਨਹੀਂ ਆਉਂਦਾ, ਉਹਨੂੰ ਵੇਸ ਵਟਾਣਾ ਪਿਆ ਆਪਣਾ। ਸੰਤ ਸੁਹੇਲੇ ਆਵੇ ਦਸਣ, ਗੁਰਮੁਖ ਗੁਰ ਗੁਰ ਜੋੜ ਜੁੜਾਈਆ। ਸਭ ਦੀ ਪੂਰੀ ਕਰੇ ਆਸਣ, ਇੱਛਾ ਪੂਰ ਕਰਾਈਆ। ਰਾਮ ਕਿਹਾ ਸੁਣ ਕਿਰਸਾਨ ਕਿਰਸਾਨੇ, ਕਿਰਿਆ ਕਰਮ ਦਿਆਂ ਦ੍ਰਿੜਾਈਆ। ਜਿਸ ਵੇਲੇ ਮਿੱਤਰ ਸੱਜਣ ਦੋਸਤ ਸਾਕ ਹੋਏ ਬਗਾਨੇ, ਮਿੱਤਰ ਸੱਜਣ ਸਾਕ ਹੋਏ ਬਗਾਨੇ, ਪ੍ਰੇਮੀ ਨਜ਼ਰ ਕੋਈ ਨਾ ਆਈਆ। ਦੇਖੋ, ਮਾਰੋ ਧਿਆਨ, ਸੰਸਾਰ 'ਚ ਕੀ ਹੋ ਰਿਹਾ। ਦੀਨ ਦੁਨੀ ਦੇਵੇ ਤਾਨੇ, ਦੁਨੀਆ ਕੀ ਦੇਵੇਗੀ? ਤਾਨੇ ਦੇਵੇਗੀ। ਦੀਨ ਦੁਨੀ ਦੇਵੇ ਤਾਨੇ, ਝਗੜੇ ਵਿੱਚ ਲੁਕਾਈਆ। ਉਸ ਵੇਲੇ ਪ੍ਰਭੂ ਖੇਲ ਕਰੇ ਮਹਾਨੇ, ਮਿਹਰਬਾਨ ਵੇਸ ਵਟਾਈਆ। ਉਹ ਮਿਹਰਬਾਨ ਜੋ ਹੈ ਵੇਸ ਵਟਾਵੇਗਾ। ਪੰਧ ਮੁੱਕਾ ਜਿਮੀ ਅਸਮਾਨੇ, ਦਰ ਘਰ ਸਾਚੇ ਸੋਭਾ ਪਾਈਆ। ਜਿੱਥੇ ਹਰ ਜਨ ਭਗਤ ਕਰੇ ਪਰਵਾਨੇ, ਪਰਵਾਨੇ ਪਰਵਾਨਾ ਆਪਣਾ ਨਾਮ ਫੜਾਈਆ। ਲਿਖਤ ਖਤਮ ਹੈ, ਦੋ ਚਾਰ ਲਾਈਨਾਂ ਜੀ। ਵਸਿਸ਼ਟ ਕਿਹਾ, ਕੀ ਕਹਿੰਦੇ ਨੇ ਵਸਿਸ਼ਟ ਜੀ? ਵਸਿਸ਼ਟ ਕਿਹਾ, ਵਸਿਸ਼ਟ ਰਾਮ ਕਿਹਾ, ਸਾਡੇ ਕੋਲੋਂ ਬਣਾਵੇ ਬਹਾਨੇ। ਜੋ ਕਿਰਸਾਨ ਸੀ, ਉਹ ਇਹ ਸਾਡੇ ਕੋਲ ਬਹਾਨੇ ਬਣਾ ਰਿਹਾ, ਵਸਿਸ਼ਟ ਰਾਮ ਨੂੰ ਕਹਿ ਰਿਹਾ। ਬਚਨ ਮੁਖ ਤੋਂ ਰਿਹਾ ਕਢਾਈਆ, ਵਾਲੀ ਦੋ ਜਹਾਨੇ, ਜੁਗ ਜੁਗ ਕਰਤਾ ਇੱਕ ਅਖਵਾਈਆ। ਜੋਤੀ ਜੋਤ ਸਰੂਪ ਹਾ ਰੱਬ ਆਪਣੀ ਕਿਰਪਾ ਕਰ ਸਦ ਆਪਣੇ ਵਿੱਚ ਸਮਾਈਆ। ਵਸਿਸ਼ਟ ਕਿਹਾ, ਆ ਵੇਖ ਮੇਰੀ ਥਾਪੀ, ਪੁਸ਼ਤ ਪਨਾਹ ਲਗਾਈਆ। ਕਲਯੁਗ ਅੰਤਮ ਆਵੇ ਵੱਡ ਪ੍ਰਤਾਪੀ, ਹਰ ਕਰਤਾ ਫੇਰਾ ਪਾਈਆ। ਜਿਸ ਮਿਹਰ ਨਿਗਾਹ ਨਾਲ ਤਾਰਨੇ ਪਾਪੀ, ਪਤਿਤ ਪੁਨੀਤ ਕਰਾਈਆ। ਉਹ ਪਾਪੀ ਤਾਰੇ ਉਸ ਪਰਮਾਤਮਾ ਨੇ। ਜਨ ਭਗਤ ਬਣਾਉਣੇ ਧੁਰ ਦੇ ਜਾਪੀ, ਇੱਕੋ ਨਾਮ ਜਪਾਈਆ। ਜੇ ਤੁਹਾਡੇ ਕੋਲ ਨਹੀਂ, ਜੇ ਤੁਹਾਡੇ ਕੋਲ ਨਹੀਂ, ਉਸ ਪ੍ਰਭ ਦੇ ਕੋਲ ਭਗਤਾਂ ਦੀ ਕਾਪੀ। ਜੁਗ ਜੁਗ ਲੇਖਾ ਭੁੱਲ ਕਦੇ ਨਾ ਜਾਈਆ। ਇਹ ਉਹ ਦਿਨ 29 ਵਿਸਾਖ ਦੀ ਰਾਤੀ, ਇਹ ਉਹ ਦਿਨ ਸੀ ਉਸ ਦਿਨ ਦਾ। ਰਾਤੀ ਰੁੱਤੀ ਰੁੱਤ ਆਪਣੇ ਨਾਲ ਮਹਿਕਾਈਆ।
ਕਿਰਸਾਨ ਪਿਛਲੇ ਕਿਰਸਾਨਾਂ ਦਾ ਸਾਥੀ, ਸਗਲਾ ਸੰਗ ਨਿਭਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਜੋਤ ਧਰ। nehkalank Narayan ਨਰ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ। ਸਭ ਦੀ ਪੂਰੀ ਕਰੇ ਆਖੀ, ਆਖੀ ਦਾ ਆਖਰ, ਸਰਬ ਦਾ ਠਾਕੁਰ, ਕਿਰਸਾਨਾਂ ਦਾ ਚਾਕਰ, ਸ਼ਬਦਾਂ ਦਾ ਪਾਤਰ, ਪ੍ਰੇਮ ਦਾ ਸਾਥਣ, ਦੇਵਨ ਹਾਰਾ, ਵੇਖਣ ਹਾਰਾ, ਖੇਲ ਤਮਾਸ਼ਣ, ਤਮਾਸ਼ਾ ਨਹੀਂ ਤਹਿਮੀਲ, ਖੇਲ ਨਹੀਂ ਸੁਣੀ ਅਪੀਲ, ਅਪੀਲ ਨਹੀਂ ਭਗਤਾਂ ਦੀ ਵੇਖੀ ਦਲੀਲ, ਭਗਤ ਦੀ ਵੇਖੀ ਦਲੀਲ, ਦਲੀਲ ਦਾ ਮਾਲਕ, ਖਲਕ ਦਾ ਖਾਲਕ, ਧਰਮ ਦਾ ਸਾਲਸ, ਪਿਛਲਾ ਕਿਰਸਾਨ ਇਹ ਦਲੀਪ ਬਾਲਕ। ਇਹ ਉਹ ਬਾਲਕ, ਉਹ ਦਲੀਪ ਸਿੰਘ ਜਿਹੜਾ ਉਸ ਵੇਲੇ ਰਾਮ ਸ੍ਰਿਸ਼ਟ ਦੇ ਵੇਲੇ ਵੀ ਕਿਰਸਾਨ ਸੀ। ਪਿਛਲਾ ਕਿਰਸਾਨ ਇਹ ਦਲੀਪ ਬਾਲਕ, ਵਲੀਆਂ ਦਾ ਬਾਲਮ ਇੱਕੋ ਨਜ਼ਰੀ ਆਈਆ। ਸੋ ਹਰ ਸੰਗਤ ਜੀ, ਇਹ ਲੇਖ ਆਪ ਜੀ ਨੇ ਜੋ ਸਰਵਣ ਕੀਤਾ ਹੈ 29 ਵਿਸਾਖ ਦਾ, ਉਸ ਨੇ ਅਪਰੰਪਾਰ ਕਿਰਪਾ ਕੀਤੀ ਹੈ ਮੇਰੇ ਸਾਹਿਬ ਸੁਲਤਾਨ ਨੇ। ਜੋ ਤ੍ਰੇਤਿਆ ਦਾ ਲੇਖ ਸੀ ਬਾਪੂ ਦਲੀਪ ਸਿੰਘ ਜੀ ਦਾ, ਕਿਰਸਾਨ ਦਾ, ਉਹ ਆ ਕੇ ਮੇਰੇ ਸਾਹਿਬ ਸੁਲਤਾਨ ਨੇ ਪੂਰਾ ਕੀਤਾ ਹੈ। ਸੋ ਸਮਾਂ ਜ਼ਿਆਦਾ ਲੈ ਗਿਆ ਦਾਸ, ਮਾਫੀ ਚਾਹਾਂਗਾ ਸਾਰੀ ਹਰ ਸੰਗਤ ਤੋਂ, ਭੈਣ ਜੀ ਤੋਂ ਵੀ, ਹਜ਼ੂਰ ਸ਼ਹਿਨਸ਼ਾਹ ਜੀ ਤੋਂ ਵੀ। ਕੋਈ ਸ਼ਬਦ ਘੱਟ ਵੱਧ ਅੱਗੇ ਪਿੱਛੇ ਬੋਲਿਆ ਗਿਆ ਹੋਵੇ, ਮਾਫ ਕਰ ਦੇਣਾ, ਬੱਚਾ ਹਾਂ, ਅਣਜਾਣ ਹਾਂ। ਪੰਜਾਂ ਜਕਾਰਿਆਂ ਸਾਥ ਦੇਣਾ ਹਰ ਸੰਗਤ ਜੀਓ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।